ਉਹ ਸਾਡੇ ਨੌਜਵਾਨ ਨੇ ਛੋਟੀ ਉਮਰ ਹੈ ਬੋਲੇ ਨੇ ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ ਅੱਗੇ ਜਾ ਕੇ ਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤchu ਬਾਹਰ ਲੈ ਕੇ ਆਈਏ ਸੋ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਵੀ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਲਹਿਰ ਚਲਾ ਰੱਖੀ ਹੈ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਦਾ ਹਾਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਸਕਣ ਸੋ ਵਾਈਗਰੋ ਕੇ ਇਹ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਤੇ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜੇ ਤਾਂ ਤੁਸੀਂ ਸਾਰੇ ਵੀ ਇਸ ਮਹਿੰਦ ਦੇ ਵਿੱਚ ਸਾਡਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਅੱਜ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਭੋਲੇ ਨੇ ਗਾਈਡੈਂਸ ਦੀ ਲੋੜ ਹੈ। ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿਉਂ ਕੀ ਕਰ ਰਹੇ ਨੇ। ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ। ਸੁਰੇ ਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਵੀਡੀਓ ਲੈਰ ਚਲਾ ਰੱਖੀ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਵਾ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਸਕਣ ਸੋ ਵਾਈਗਰੋ ਕੇ ਇਹ ਅਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜੇ। ਤੋਂ ਤੁਸੀਂ ਸਾਰੇ ਵੀ ਇਸ ਮਹੀਨੇ ਦੇ ਵਿੱਚ ਸਾਡਾ ਸਾਥ ਦਿਓ। ਬਹੁਤ ਬਹੁਤ ਧੰਨਵਾਦ। ਸ਼ਸ਼ਿਕਪ। ਅੱਜ ਇੱਕ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਭੋਲੇ ਨੇ। ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ ਅੱਗੇ ਜਾ ਕੇ ਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ ਸੋ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਵੀ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਲਹਿਰ ਚਲਾ ਰੱਖੀ ਹੈ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਮੈਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਸਕਣ ਸੋ ਵਾਈਗਰੋ ਕੇ ਇਹ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਤੇ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ ਤੋ ਤੁਸੀਂ ਸਾਰੇ ਵੀ ਇਸ ਮਹਿੰਦੇ ਵਿੱਚ ਸਾਡਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਸ਼ਸ਼ਿਕਾ ਅੱਜ ਇੱਕ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ ਛੋਟੀ ਉਮਰ ਹੈ ਭੋਲੇ ਨੇ ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿਉਂ ਕੀ ਕਰ ਰਹੇ ਨੇ ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ ਸੋ ਇਸ ਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਉਹ ਲਹਿਰ ਚੜਾ ਰੱਖੀ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਮੈਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਸਕਣ ਸੋ ਵਾਈਗਰੋ ਕੇ ਹੀ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਤੇ ਸਾਡਾ ਪੰਜਾਬ ਵਾਪਸ ਮੁੜ ਰੰਗਲਾ ਪੰਜਾਬ ਬਣ ਜਾਏ। ਤੋਂ ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ। ਬਹੁਤ-ਬਹੁਤ ਧੰਨਵਾਦ। ਸ਼ਸ਼ੀਪਾ ਅੱਜ ਇੱਕ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ। ਉਲੇ ਨੇ ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ ਅੱਗੇ ਜਾ ਕੇ ਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ ਸੋ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਵੀ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਵੀਡੀਓ ਲਹਿਰ ਚਲਾ ਰੱਖੀ ਹੈ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਵਾ ਸਾਡੇ ચીਫ ਮਿਨਿਸਟਰ ਸਾਹਿਬ ਸਰਦਾਰ ਭਗਤ ਸਿੰਘ ਬਾਜ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਸਕਾਂ ਸੋ ਵਾਈਗਰੋ ਕੇ ਹਿਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ ਤੋ ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਸਸ਼ਿਕਾ ਅੱਜ ਇੱਕ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਏ ਆਂ ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ ਛੋਟੀ ਉਮਰ ਹੈ ਭੋਲੇ ਨੇ ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿਉਂ ਕੀ ਕਰ ਰਹੇ ਨੇ ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ ਸੋ ਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਵੀਡੀਓ ਲਹਿਰ ਚਲਾ ਰੱਖੀ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਮੈਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਸਕੋ ਸੋ ਵਾਇਗਰੋ ਕੇ ਹੀ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ। ਤੋਂ ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ। ਬਹੁਤ ਬਹੁਤ ਧੰਨਵਾਦ। ਸਸ਼ਕਾ ਅੱਜ ਇੱਕ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਬੋਲੇ ਨੇ। ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤchu ਬਾਹਰ ਲੈ ਕੇ ਆਈਏ ਸੋ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਵੀਡੀਓ ਲੈਰ ਚਲਾ ਰੱਖੀ ਹੈ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਮੈਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਸਕੋ ਸੋ ਵਾਈਗਰੋ ਕੇਹ ਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ ਤੋ ਤੁਸੀਂ ਸਾਰੇ ਵੀ ਇਸ ਮਹੀਨੇ ਦੇ ਵਿੱਚ ਸਾਡਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਸਾਇਸ਼ਿਕ